ਅੰਮ੍ਰਿਤਸਰ 'ਚ 27 ਤਰੀਕ ਨੂੰ ਸ਼ਾਮ ਨੂੰ 5 ਵਜੇ ਰੋਜ਼ ਗਾਰਡਨ 'ਚ ਇੱਕ ਨੇ ਆਪਣੀ ਰੈਲੀ ਰੱਖੀ, ਪ੍ਰੋਗਰਾਮ ਰੱਖਿਆ। ਬੀਬੀ ਕੈਨੇਡਾ ਤੋਂ ਪੜ੍ਹ ਕੇ ਆਈ ਤੇ ਕੈਨੇਡਾ ਤੋਂ ਪੜ੍ਹ ਕੇ ਆ ਕੇ ਕਹਿੰਦੀ, ਮੈਂ ਇਹਨਾਂ ਨੂੰ ਹੱਕ ਦਿਵਾਉਣੇ, ਇਹਨਾਂ ਦੀ ਪਰੇਡ ਕਰਾਉਣੀ ਆ। ਹੁਣ ਬੀਬੀ ਨੂੰ ਇਹ ਇਤਿਹਾਸ ਪਤਾ ਹੋਣਾ ਚਾਹੀਦਾ ਕਿ ਇਹ ਅੰਮ੍ਰਿਤਸਰ ਯੋਧਿਆਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਜਿੱਥੋਂ ਗੁਰੂ ਰਾਮਦਾਸ ਸਾਹਿਬ ਦੇ ਨਗਰੀ ਚਲਾਈ ਅੰਮ੍ਰਿਤਸਰ ਦੀ, ਸਿੱਖੀ ਦਾ ਧੁਰਾ, ਤੇ ਲੱਖਾਂ ਦੀ ਗਿਣਤੀ 'ਚ ਲੋਕ ਇੱਥੇ ਆਉਂਦੇ ਨੇ। ਜਦੋਂ ਵੀ ਕੋਈ ਬਾਹਰੋਂ ਆਉਂਦਾ ਹੈ, ਕਿਸੇ ਵੀ ਅਨਦਰ ਸਟੇਟ ਤੋਂ ਆਉਂਦਾ ਜਾਂ ਬਾਹਰਲੇ ਦੇਸ਼ਾਂ ਤੋਂ ਆਉਂਦਾ, ਤਾਂ ਉੱਥੇ ਆ ਕੇ ਦੱਸਿਆ ਜਾਂਦਾ ਕਿ ਇਹ ਅੰਮ੍ਰਿਤਸਰ ਇੰਨੀ ਪਵਿੱਤਰ ਧਰਤੀ ਹੈ, ਇੱਥੋਂ ਜੰਗੀ ਯੋਧੇ, ਸੂਰਮੇ, ਜਰਨੈਲ ਪੈਦਾ ਹੋਏ। ਪਰ ਹੁਣ ਕੀ ਕੁਝ ਸਾਲਾਂ ਬਾਅਦ ਇਹ ਵੀ ਦੱਸਣਾ ਪਿਆ ਕਰੇਗਾ ਕਿ ਇੱਥੇ ਇੱਕ ਰੈਲੀ ਕੱਢੀ ਗਈ ਸੀ, ਇੱਥੇ ਇੰਨੇ? ਤੇ ਮਾਫ ਕਰਨਾ, ਇਹ ਪੰਜਾਬੀਆਂ ਲਈ, ਗੈਰਤਮੰਦ ਜਿਹੜੇ ਲੋਕ ਨੇ ਉਹਨਾਂ ਲਈ ਇੱਕ ਬਹੁਤ ਵੱਡਾ ਸਵਾਲ ਹੈ। ਜੇ ਇਹਨਾਂ ਦੀ ਰੈਲੀ ਅੰਮ੍ਰਿਤਸਰ 'ਚ ਹੁੰਦੀ ਹੈ ਤਾਂ ਪੰਜਾਬੀਆਂ ਦੇ ਉੱਤੇ ਬਹੁਤ ਵੱਡਾ ਕਲੰਕ ਹੋਵੇਗਾ ਤੇ ਇਹ ਵੇਖਣਾ ਹੋਵੇਗਾ ਕਿ ਲੋਕ ਜਿਹੜੇ ਪੰਜਾਬੀਆਂ ਨੂੰ ਜਰਨੈਲਾਂ ਦੇ ਤੌਰ ਤੇ ਵੇਖਦੇ ਸੀ, ਉਹ ਹੁਣ ਇੱਕ ਤੌਰ ਤੇ ਵੇਖਿਆ ਕਰਨਗੇ।